ਕੱਲ੍ਹ ਹੀ ਗੱਲ ਕਹੀ ਸੀ ਕਿ ਕਿਸਾਨਾਂ ਦੀ ਜਿਹੜੀ ਗੱਲ ਹੈ ਨਾ, ਬਿਲਕੁਲ ਜਾਇਜ਼ ਆ ਔਰ ਕੇਂਦਰ ਸਰਕਾਰ ਨੂੰ ਗੱਲ ਮੰਨਣੀ ਚਾਹੀਦੀ ਹੈ।
ਜਦੋਂ ਐਮਐਸਪੀ ਬਾਰੇ ਇਹਨਾਂ ਦਾ ਮੰਤਰੀ ਕਹਿੰਦਾ ਸੀ ਵੀ ਅਸੀਂ ਪੰਜ ਮਿੰਟ 'ਚ ਐਮਐਸਪੀ ਦੇ ਦਾਂਗੇ, ਉਸ ਟਾਈਮ ਇਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਮੰਗਾਂ ਸੈਂਟਰ ਨਾਲ ਸੰਬੰਧਿਤ ਨੇ ਕਿ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ।
ਮੈਂ ਤਾਂ ਹੰਡਰਡ ਪਰਸੈਂਟ ਨਾਲ ਹੈ ਜੀ ਔਰ ਅੱਜ ਮੇਰੇ ਦਫ਼ਤਰ ਦੇ ਬਾਹਰ ਧਰਨਾ ਲਾ ਕੇ ਬੈਠੇ ਨੇ। ਮੈਂ ਹੁਣ ਇੱਕ ਦੋ ਪ੍ਰੋਗਰਾਮ ਸੀ, ਕਰਨ ਤੋਂ ਬਾਅਦ ਇੱਥੇ ਆਇਆ ਤੇ ਮੈਂ ਆਪ ਨਾਲ ਬੈਠਾ ਜੀ।
ਦੇਖੋ, ਬਹੁਤ ਮੰਗਾਂ ਨੇ ਆਪਣੀਆਂ।
ਸੋ ਬਹੁਤ ਜਾਇਜ਼ ਗੱਲ ਹੈ ਜੀ, ਕਿਉਂਕਿ ਮੈਂ ਤਾਂ ਸ਼ੁਰੂ ਤੋਂ ਗੱਲ ਕਰਨਾ ਕਿ ਕਿਸਾਨ ਜਿਹੜਾ ਜੀ ਉਹ ਬੈਕਬੋਨ ਆ ਪੂਰੀ ਦੇਸ਼ ਦੀ ਹੈ, ਇਕਨੋਮੀ ਦੀ ਬੈਕਬੋਨ ਆ।
ਹੁਣ ਜਿਹੜਾ ਆਪਣਾ ਵੇਰਕਾ, ਅੱਜ ਵੇਰਕਾ ਦੁੱਧ ਬਿਲਕੁਲ ਖਤਮ ਹੋ ਰਿਹਾ। ਕਿਸੇ ਟਾਈਮ ਅੱਜ ਵੇਰਕਾ ਆਪਣਾ ਦਿੱਲੀ ਨੂੰ ਇੱਕ ਲੱਖ ਕਿਲੋਮੀਟਰ ਦੁੱਧ ਜਾਂਦਾ ਸੀ, ਅੱਜ ਜਿਹੜਾ ਵੇਰਕਾ ਦਾ ਦੁੱਧ ਆ ਕੁੱਲ ਵੀਹ ਹਜ਼ਾਰ ਕਿਲੋ ਜਾਂਦਾ।
ਜਦੋਂ ਕਿਸਾਨ ਅਨਾਜ ਪੈਦਾ ਕਰਦਾ, ਜਦੋਂ ਚਿਹਰੇ ਤੇ ਰੌਣਕ ਹੋਏਗੀ, ਉਹ ਅੱਛੀ ਫਸਲ ਬੀਜੇਗਾ, ਫਸਲ ਦਾ ਭਾਅ ਠੀਕ ਮਿਲੇਗਾ, ਤਾਂ ਪੂਰਾ ਦੇਸ਼ ਉਹਨੂੰ ਖਾਏਗਾ, ਤਾਂ ਤੰਦਰੁਸਤ ਰਹੇਗਾ ਜੀ।
ਜਿਹੜਾ ਇਹ ਕਿਸਾਨਾਂ ਨੂੰ ਸਰਕਾਰਾਂ ਕਹਿੰਦੀਆਂ ਨੇ ਵੀ ਇਹ ਫਸਲਾਂ ਚੋਂ ਨਿਕਲ ਕੇ ਤੁਸੀਂ ਨਵੇਂ ਕਿੱਤਿਆਂ 'ਚ ਆਓ।
ਜਦੋਂ ਕਿਸਾਨ ਦੁਖੀ ਹੈ ਜੀ, ਦੁਖੀ ਬੰਦਾ ਜਦੋਂ ਫਸਲ ਪੈਦਾ ਕਰਦਾ, ਉਹਦੀ ਫਸਲ ਨਹੀਂ ਵਿਕਦੀ, ਤਾਂ ਉਹਦਾ ਨੁਕਸਾਨ ਤਾਂ ਜਿਹੜਾ ਹੁੰਦਾ ਹੀ ਆ।
ਅੱਜ ਦੱਸੋ ਕਿਹੜਾ ਕਿਸਾਨ ਡੈਰੀ ਫਾਰਮ ਵਾਲਾ ਜਿਹੜਾ ਅੱਜ ਕਾਮਯਾਬ ਆ, ਜਾਂ ਕਿਸੇ ਦੀ ਡੈਰੀ ਚੱਲਦੀ ਆ?
ਤਾਂ ਕੇਂਦਰ ਸਰਕਾਰ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਔਰ ਬਤੌਰ ਐਮ ਐਲ ਏ ਮੈਂ ਇਹ ਗੱਲ ਕਹਿਣਾ ਕਿ ਮੈਂ ਕਿਸਾਨਾਂ ਦੇ ਨਾਲ ਸ਼ੁਰੂ ਤੋਂ, ਜਦੋਂ ਐਮ ਐਲ ਏ ਨਹੀਂ ਸੀ ਉਦੋਂ ਵੀ ਨਾਲ ਸੀ, ਹੁਣ ਵੀ ਨਾਲ ਆ ਜੀ।
ਤੁਸੀਂ ਦਾਣੇ ਦਾ ਰੇਟ ਪੁੱਛੋ ਜਾ ਕੇ, ਇੱਕ ਪਾਸੇ ਦੁੱਧ ਦਾ ਰੇਟ ਪੁੱਛੋ।
ਬਿਲਕੁਲ ਲੱਗਦਾ ਵੀ ਤੁਹਾਡੀ ਸਰਕਾਰ ਦੇ ਖਿਲਾਫ ਧਰਨਾ ਹੋਵੇ, ਤੁਸੀਂ ਵੀ ਧਰਨੇ 'ਚ ਸ਼ਮੂਲੀਅਤ
ਅੱਜ ਦੁੱਧ ਆਪਣਾ ਤੀਹ ਤੋਂ ਬੱਤੀ
ਨਹੀਂ ਨਹੀਂ,
ਕੀਤੀ।
ਰੁਪਏ ਗਊਆਂ ਦਾ ਦੁੱਧ ਪੈਂਦਾ, ਜਿਹੜਾ ਅੱਜ ਫਲ ਦਾ ਰੇਟ ਆ ਪੰਤਾਲੀ ਤੋਂ ਛਿਆਲੀ ਰੁਪਏ ਅੱਜ ਆਪਾਂ ਨੂੰ ਫਲ ਮਿਲਦੀ ਆ।
ਸਰਕਾਰ ਨਹੀਂ, ਜਦੋਂ ਮੇਰੀ ਗੱਲ ਸੁਣੋ, ਇਹੀ ਲੋਕ ਤਾਂ ਹੈਗੇ ਜਿਨ੍ਹਾਂ ਨੇ ਸਰਕਾਰ ਬਣਾਈ ਹੈ ਜੀ। ਇਹੀ ਕਿਸਾਨ ਨੇ ਜਿਹੜੇ ਜਿਨ੍ਹਾਂ ਨੇ ਮੂਹਰੇ ਹੋ ਕੇ ਵੋਟਾਂ ਪਾਈਆਂ ਨੇ ਜੀ, ਇਹੀ ਮਜ਼ਦੂਰ ਨੇ ਜੀ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ।
ਜਿਹੜਾ ਕੋਈ ਵੀ ਅੱਜ ਪੰਜਾਬ ਨਾਲ ਸੰਬੰਧਿਤ ਆਪਾਂ ਡੀਏਪੀ ਲਾ ਲਓ, ਆ ਬਾਈ ਮੱਕੀ ਦਾ ਕਹਿ ਕੇ ਗਏ ਨੇ, ਮੱਕੀ ਵੀ ਪੰਜਾਬ ਦੇ ਨਾਲ
ਤੇ ਜੇ ਇਹਨਾਂ ਦਾ ਦਰਦ ਆ ਤਾਂ ਉਹ ਦਰਦ ਜਿਹੜਾ ਸੁਣ ਕੇ ਪ੍ਰੋਪਰ ਉੱਪਰ ਤੱਕ ਗੱਲ ਜਿਹੜੀ ਹੈ ਉਹ ਸੈਂਟਰ ਨੂੰ ਸੁਣਨੀ ਚਾਹੀਦੀ ਹੈ ਜੀ।
ਦੇਖੋ, ਚੰਗੀ ਗੱਲ ਆ ਧਰਨੇ 'ਚ ਆਇਆ ਹੈ। ਦੇਖੋ, ਧਰਨੇ 'ਚ ਆਉਣਾ ਵੀ ਚਾਹੀਦਾ, ਕਿਉਂ ਪਤਾ ਲੱਗੇ ਵੀ ਲੋਕਾਂ 'ਚ ਕਿੰਨਾ ਗੁੱਸਾ ਹੈ। ਇਹਦੇ ਕਰਕੇ ਮੰਗਾਂ ਦੇ ਪ੍ਰਤੀ ਵੀ ਉੱਥੇ ਜਾ ਕੇ ਅਸੈਂਬਲੀ 'ਚ ਉਠਾਉਣ, ਚੰਗੀ ਗੱਲ ਹੈ। ਅਸੀਂ ਇਹਦਾ ਵਿਰੋਧੀ, ਇਹਦੇ ਹੱਕ 'ਚ ਵੀ ਆਉਣਾ ਚਾਹੀਦਾ ਹੈ। ਜਿੱਥੇ ਵੀ ਕਿਤੇ ਕੋਈ ਧਰਨਾ ਲੱਗੇ, ਕਿਤੇ ਵੀ ਲਾਉਂਦਾ, ਜਿੱਥੇ ਇਲਾਕਾ ਉਹਦੇ 'ਚ ਆਉਣਾ ਚਾਹੀਦਾ। ਇਹ ਇਹਦੀ
ਸਰਕਾਰ ਦੇ ਖਿਲਾਫ ਧਰਨਾ ਹੋਵੇ, ਸਰਕਾਰ ਇਹ ਧਰਨੇ 'ਚ ਹੋਵੇ।
ਸਰਕਾਰ ਧਰਨੇ 'ਚ ਹੋਵੇ, ਸਰਕਾਰ ਤਾਂ ਹੀ ਜੇ ਧਰਨੇ 'ਚ ਹੋਣਗੇ ਤਾਂ ਹੀ ਗੱਲ ਉੱਥੇ ਪਹੁੰਚਾਉਣਗੇ, ਤਾਂ ਹੀ ਗੱਲ ਪਹੁੰਚਾਉਣਗੇ। ਚੰਗੀ ਗੱਲ ਹੈ ਇਹ।
ਕੀ ਲੱਗ